ਹੁਣ ਜਿਹੜੀ ਜ਼ਮੀਨ ਥੱਲੇ ਖੁੱਸ ਗਈ ਕਿਸਾਨ ਦੀ, ਇਹ ਸਤਲੁਜ ਦਰਿਆ ਦੀ ਭੇਂਟ ਚੜ ਗਈ, ਉਹ ਜ਼ਮੀਨ ਕਿਸਾਨ ਨੂੰ ਕਿੱਥੋਂ ਮਿਲੂਗੀ?
ਕਿਸਾਨਾਂ ਦਾ ਐਡਾ ਵੱਡਾ ਜਿਹੜਾ ਨੁਕਸਾਨ ਹੋਇਆ ਉਹਦਾ ਮੁੱਲ?
ਮੈਂ ਕੋਈ ਮੁੱਲ ਨਹੀਂ ਮੋੜਨਾ, ਕੋਈ ਇਹਨਾਂ ਨੇ ਇੱਕ ਧੇਲਾ ਨਹੀਂ ਲੈਣਾ। ਜਿਨ੍ਹਾਂ ਨੇ ਬੇਈਮਾਨਾਂ ਨੇ 23 'ਚ ਇੱਕ ਪੈਸਾ ਨਹੀਂ ਦਿੱਤਾ, ਇਹ 10 ਦਿਨ 23 'ਚ ਕਿੰਨਾ ਨੁਕਸਾਨ ਹੋਇਆ ਕਿ ਅਸੀਂ ਫਲਾਣੇ ਕਿਸਾਨ ਨੂੰ ਇੰਨਾ ਮੁਆਵਜ਼ਾ ਦਿੱਤਾ, ਨਹੀਂ ਦਿੱਤਾ।
ਜੀ। ਹੂੰ
Punjab ਦੇ ਅੰਦਰ ਨਹੀਂ ਦਿੱਤਾ। ਸਗੋਂ ਜਿਹੜੇ ਪਹਿਲਾਂ ਦੇ ਮੁਆਵਜ਼ੇ ਦੇ ਪੈਸੇ ਪਾਸ ਕਰਾਏ ਸੀ, ਕਿਸਾਨਾਂ ਨਾਲ ਲੜ ਕੇ ਪਾਸ ਕਰਾਏ ਸੀ, ਉਹਨਾਂ ਦੀ ਇਹਨਾਂ ਨੇ ਦੁੱਕੀ ਨਹੀਂ ਦਿੱਤੀ।
ਜੀ। ਇਹ ਦ੍ਰਿਸ਼ ਦੇਖੋ ਕਿੰਨੇ ਭਿਆਨਕ ਨੇ। ਕਈ ਕਿੱਲੇ ਜਿਹੜਾ ਪਾਣੀ ਦਾ ਕਟਾਅ ਕਾਰਨ ਪਾਣੀ ਵਹਾ ਕੇ ਲੈ ਗਿਆ। ਕਈ ਕਈ ਏਕੜ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹ ਇਸ ਪਾਣੀ ਦੀ ਮਾਰ ਹੇਠ ਆ ਗਈ ਤੇ ਰੁੜ ਚੁੱਕੀ ਹੈ। ਤੁਸੀਂ ਉਹ ਸਾਹਮਣੇ ਪੁਲ ਦੇਖ ਸਕਦੇ ਹੋ, ਉਹਨੂੰ ਵੀ ਜਿਹੜੀ ਢਾਹ ਲੱਗੀ ਹੋਈ ਹੈ, ਪੂਰੀ ਪਾਣੀ ਦੀ ਮਾਰ ਹੇਠ ਇਹ ਜ਼ਮੀਨ ਹੈ। ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ ਜੀ ਢੇਰ ਨੇ, ਇਹਨਾਂ ਤੋਂ ਅਸੀਂ ਅੱਜ ਦੇ ਹਾਲਾਤ ਜਾਣਾਂਗੇ ਕਿ ਪਿੰਡ ਹਰਸ਼ਾਵੇਲਾ ਦੇ ਕੀ ਹਾਲਾਤ ਨੇ। ਸੋ ਢੇਰ ਸਾਹਿਬ, ਤੁਸੀਂ ਮੌਜੂਦਾ ਸਥਿਤੀ ਕੀ ਹੈ ਇਹਨਾਂ ਪਿੰਡਾਂ ਦੀ ਨੇੜੇ ਤੇੜੇ ਦੀ?
ਸਥਿਤੀ ਜਿੱਦਾਂ ਤੁਸੀਂ ਦੱਸਿਆ ਵੀ ਬੜੀ ਚਿੰਤਾਜਨਕ ਹੈ।
ਹੂੰ
ਅੱਜ ਠੀਕ ਹੈ, ਇੱਕ ਦੋ ਦਿਨ ਤੇ ਪਿਛਲੇ ਕੱਲ ਤੋਂ ਮੀਂਹ ਨਹੀਂ ਪਿਆ, ਲੇਕਿਨ ਭਾਖੜਾ ਡੈਮ ਦਾ ਜੋ ਪਾਣੀ ਹੈ ਉਹ ਵੱਡੇ ਪੱਧਰ ਤੇ ਛੱਡਿਆ ਗਿਆ ਔਰ ਟਾਪੂ ਨੁਮਾ ਬਣ ਗਏ। ਕਿਸੇ ਪਿੰਡ ਦੇ ਕੋਈ ਸੰਪਰਕ ਟੁੱਟ ਗਏ, ਬਿਜਲੀ ਦੇ ਖੰਭੇ ਡਿੱਗ ਗਏ, ਬਿਜਲੀ ਦੀ ਸਪਲਾਈ ਬੰਦ ਹੋ ਗਈ, ਪਾਣੀ ਦੀ ਸਪਲਾਈ ਬੰਦ ਹੋ ਗਈ।
ਜੀ।
ਲੇਕਿਨ ਆ ਜਿਹੜੇ ਪੈ ਰਹੇ ਪਾੜ ਪੈ ਰਹੇ, ਇਹਨੂੰ ਪ੍ਰਸ਼ਾਸਨ ਪੂਰਨੇ ਤੇ ਲੱਗਿਆ ਹੈ, ਪਰ ਉਹ ਸਫਲ ਨਹੀਂ ਹੋ ਰਿਹਾ, ਕਿਉਂਕਿ ਜੋ ਡੰਗੇ ਪਿਛਲੇ ਸਮੇਂ 'ਚ ਲਾਏ ਗਏ ਉਹ ਡੰਗੇ ਵੀ ਥੱਲੇ ਨੂੰ ਬੈਠਣ ਲੱਗ ਪਏ।
ਹੂੰ ਹੂੰ
ਅਸਲੀ ਜਿਹੜਾ ਹੜ੍ਹਾਂ ਦਾ ਮੇਨ ਕਾਰਨ ਹੈ ਉਹ ਇਹ ਮਾਈਨਿੰਗ ਹੈ। ਜਿੱਥੇ ਅਸੀਂ ਖੜੇ ਆ, ਇੱਥੋਂ ਆਹ ਪਾਣੀ ਇਸ ਜ਼ਮੀਨ ਤੋਂ ਥੱਲੇ 50 ਫੁੱਟ ਥੱਲੇ ਪਾਣੀ ਜਾ ਰਿਹਾ।
ਹੂੰ ਹੂੰ
ਇਹਦੇ ਨਾਲ ਹੀ ਸਤਲੁਜ ਦਾ ਜਿਹੜਾ ਪੁਲ ਹੈ, ਵੱਡਾ ਪੁਲ ਹੈ, ਉਹ ਲੱਗ ਰਿਹਾ।
ਜੀ।
ਜਦੋਂ ਇਹ ਖਾਰਾਂ ਲੱਗਦੀਆਂ, ਇਹ ਜ਼ਮੀਨ ਜਿਹੜੀ ਆ ਖੁਰ ਰਹੀ।
ਹੂੰ ਹੂੰ
ਅਸਲ ਵਿੱਚ ਮੈਂ ਇਲਾਕੇ ਦੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਅੱਜ ਆਮ ਆਦਮੀ ਪਾਰਟੀ ਵਾਲੇ ਬੜੇ ਖੁਸ਼ ਹੋਇਆ ਕਰਦੇ ਕਿ ਮਾਈਨਿੰਗ ਕਰਨ ਨਾਲ ਜਿਹੜੇ ਦਰਿਆ ਉਹ ਡੂੰਘੇ ਹੋ ਗਏ ਤੇ ਪਾਣੀ ਦੀ ਜਿਹੜੀ ਮਾਰ ਹੈ ਉਹ ਘੱਟ ਪਈ।
ਹੂੰ ਹੂੰ
ਪਰ ਸਾਥੀਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਨਹੀਂ, ਇਹ ਨਿਰਾਰਥ ਗੱਲ ਹੈ।
ਜੀ।
ਇਹਦੇ ਨਾਲ ਜ਼ਮੀਨ ਹੈ ਜਿਹੜੀ ਸਾਡੀ, ਉਹ ਹਜ਼ਾਰਾਂ ਸੈਂਕੜੇ ਏਕੜ ਜ਼ਮੀਨ ਹੈ ਜਿਹੜੀ ਉਹ ਇਸ ਪਿੰਡ ਦੀ ਪਾਣੀ ਦੀ ਲਪੇਟ ਵਿੱਚ ਆ ਰਹੀ।
ਹੂੰ ਹੂੰ
23 ਦੇ ਵਿੱਚ ਜ਼ਮੀਨ ਆਈ ਉਪਜਾਊ ਜ਼ਮੀਨ, ਤੇ ਹੁਣ ਵੱਡੇ ਪੱਧਰ ਤੇ ਹੁਣ ਆ ਰਹੀ, ਜਿਹਦਾ ਅਨੁਮਾਨ ਹੈ ਸਾਨੂੰ ਵੀ 100 ਕਿੱਲੇ ਤੋਂ ਉੱਪਰ ਹੈ ਵੀ ਇਸ ਪਿੰਡ ਦੀ ਇੱਕ ਜ਼ਮੀਨ ਖੁਰ ਗਈ।
ਜੀ।
ਜੇ ਇਸ ਜ਼ਿਮੀਂਦਾਰ ਦੀ ਜ਼ਮੀਨ ਖੁਰ ਗਈ, ਮੈਨੂੰ ਦੱਸੋ ਵੀ ਉਸ ਜ਼ਿਮੀਂਦਾਰ ਦਾ ਪੱਲੇ ਕਿਆ ਰਹਿ ਗਿਆ?
ਹੂੰ
ਉਹਦੀ ਤਾਂ ਇੱਕ ਕਿਸਮ ਦੀ ਜਿਹੜੀ ਮਾਂ ਹੈ ਉਹ ਚਲ ਗਈ।
ਹੂੰ
ਅੱਗੇ ਜਿਹੜਾ ਦਰਿਆ ਉਹ ਸਾਵਾਂ ਹੋਇਆ ਕਰਦਾ ਤਾਂ ਪਾਣੀ ਵੜਦਾ ਦੇ ਲੋਕਾਂ 'ਚ, ਅਸੀਂ ਨਾ ਨਹੀਂ ਦਿੰਦੇ, 88 'ਚ ਵੀ ਪਾਣੀ ਲੋਕਾਂ ਦੇ ਘਰਾਂ 'ਚ ਵੜਿਆ ਏ, ਨੁਕਸਾਨ ਕੀਤਾ, ਲੇਕਿਨ ਪਾਣੀ ਆਇਆ, ਪਾਣੀ ਨਿਕਲ ਗਿਆ, ਕਿਸਾਨ ਨੇ ਆਪਣੀ ਜ਼ਮੀਨ ਹੈ ਜਿਹੜੀ ਫੇਰ ਸਾਂਭ ਲਈ।
ਹੂੰ ਜੀ।
ਲੇਕਿਨ ਹੁਣ ਜਿਹੜੀ ਜ਼ਮੀਨ ਥੱਲੇ ਖੁੱਸ ਗਈ ਕਿਸਾਨ ਦੀ, ਇਹ ਸਤਲੁਜ ਦਰਿਆ ਦੀ ਭੇਂਟ ਚੜ ਗਈ, ਉਹ ਜ਼ਮੀਨ ਕਿਸਾਨ ਨੂੰ ਕਿੱਥੋਂ ਮਿਲੂਗੀ?
ਹੂੰ
ਉਹਦਾ ਜਿਹੜਾ ਸਾਰਾ ਕੁਝ ਹੈ ਜਿਹੜਾ ਉਸ ਜ਼ਿਮੀਂਦਾਰ ਦਾ, ਉਸ ਕਿਸਾਨ ਦਾ ਸਾਰਾ ਕੁਝ ਹੈ ਜਿਹੜਾ ਤਬਾਹ ਹੋ ਗਿਆ। ਬੇਸ਼ੱਕ ਦੀ ਸਰਕਾਰ ਕੱਲ੍ਹ ਨੂੰ ਮੁਆਵਜ਼ਾ ਦਿੰਦੀ, ਕਹਿ ਦਿੰਦੇ ਇਹ ਮੁਆਵਜ਼ਾ, ਇਹ ਕਹਿੰਦੇ ਦਾ ਮੁੱਖ ਮੰਤਰੀ ਕਿ ਮੈਂ ਮੁਰਗੀ ਦਾ, ਬੱਕਰੀ ਦਾ ਮੁਆਵਜ਼ਾ ਦਊਂਗਾ, ਇੱਕ ਵੀ ਧੇਲਾ ਇਹਨਾਂ ਪਿਓ ਦੇ ਪੁੱਤਾਂ ਨੇ ਪਿਛਲੇ 23 ਦਾ ਨਹੀਂ ਦਿੱਤਾ।
ਹੂੰ ਜੀ।
ਇਹਨਾਂ ਦੇ ਰਾਜ 'ਚ ਕਈ ਵਾਰੀ ਫਸਲਾਂ ਖਰਾਬ ਹੋਈਆਂ, ਇਹਨਾਂ ਨੇ ਇੱਕ ਪੈਸਾ ਵੀ ਨਹੀਂ ਦਿੱਤਾ।
ਹੂੰ
ਸਗੋਂ ਜਿਹੜੇ ਪਹਿਲਾਂ ਦੇ ਮੁਆਵਜ਼ੇ ਦੇ ਪੈਸੇ ਪਾਸ ਕਰਾਏ ਸੀ, ਕਿਸਾਨਾਂ ਨਾਲ ਲੜ ਕੇ ਪਾਸ ਕਰਾਏ ਸੀ, ਉਹਨਾਂ ਦੀ ਇਹਨਾਂ ਨੇ ਦੁੱਕੀ ਨਹੀਂ ਦਿੱਤੀ।
ਜੀ
ਇਹ ਤਾਂ ਸਿਰਫ ਜਿਹੜਾ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਖੂਨ ਚੂਸ ਰਹੇ ਆ। ਔਰ ਜਿੱਦਾਂ ਪਿਛਲੇ ਸਮੇਂ 'ਚ ਝੋਨੇ 'ਚ ਇਹਨਾਂ ਨੇ ਕਟੌਤੀ ਕਰਾ ਕੇ 10% ਆਪਣੀਆਂ ਜੇਬਾਂ 'ਚ ਪਾ ਲਿਆ, ਤੇ ਹੁਣ ਇਹ ਡੰਗੇ ਲਾਉਣ ਦਾ ਜਿਹੜਾ ਭਰਮ ਹੈ ਉਹ ਲੋਕਾਂ 'ਚ ਪਾਲ ਰਹੇ ਆ।
ਜੀ
ਮੇਰੇ ਵੀਰੋ, ਅਸਲ 'ਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਗੈਰ ਕਾਨੂੰਨੀ ਮਾਈਨਿੰਗ ਹੋਣ ਨਾਲ, ਮੈਂ ਇੱਥੇ ਸ਼ਰਤ ਨਾਲ ਕਹਿੰਦਾ 100 ਫੁੱਟ ਦਾ ਜੇ ਫੀਤਾ ਪਾਈਏ ਆਪਾਂ, ਪਾਣੀ 'ਚ ਕੋਈ ਉਤਰ ਸਕਦਾ ਹੋਵੇ ਤਾਂ 100 ਫੁੱਟ ਹੈ ਜਿਹੜਾ ਇੱਥੇ ਡੰਗਾ ਹੁਣ ਕਿਆ ਕੰਮ ਕਰ ਜੂਗਾ ਡੰਗਾ।
ਹੂੰ ਅੱਛਾ ਢੇਰ ਸਾਹਿਬ, ਮੈਨੂੰ ਇੱਕ ਗੱਲ ਦੱਸੋ ਵੀ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਸਪੈਸ਼ਲ ਗਿਰਦਾਵਰੀ ਕਰਵਾਵਾਂਗੇ, ਬੱਕਰੀ ਦਾ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਪਰ ਸਪੈਸ਼ਲ ਗਿਰਦਾਵਰੀ ਕਰਵਾਵਾਂਗੇ। ਕੀ ਉਹਦੇ ਨਾਲ, ਉਸ ਗਿਰਦਾਵਰੀ ਨਾਲ ਕਿਸਾਨਾਂ ਦਾ ਐਡਾ ਵੱਡਾ ਜਿਹੜਾ ਨੁਕਸਾਨ ਹੋਇਆ ਉਹਦਾ ਮੁੱਲ ਮਿਲੂਗਾ?
ਅਸੀਂ ਮੈਂ ਕੋਈ ਮੁੱਲ ਨਹੀਂ ਮੋੜਨਾ, ਕੋਈ ਇਹਨਾਂ ਨੇ ਇੱਕ ਧੇਲਾ ਨਹੀਂ ਦੇਣਾ।
ਹੂੰ
ਜਿਨ੍ਹਾਂ ਨੇ ਬੇਈਮਾਨਾਂ ਨੇ 23 'ਚ ਇੱਕ ਪੈਸਾ ਨਹੀਂ ਦਿੱਤਾ, ਇਹ 10 ਦਿਨ 23 'ਚ ਕਿੰਨਾ ਨੁਕਸਾਨ ਹੋਇਆ ਕਿ ਅਸੀਂ ਫਲਾਣੇ ਕਿਸਾਨ ਨੂੰ ਇੰਨਾ ਮੁਆਵਜ਼ਾ ਦਿੱਤਾ, ਨਹੀਂ ਦਿੱਤਾ, Punjab ਦੇ ਅੰਦਰ ਨਹੀਂ ਦਿੱਤਾ।
ਜੀ ਹੂੰ ਹੂੰ
ਇਸ ਕਰਕੇ ਕੋਈ ਇਹਨਾਂ ਤੋਂ ਆਸ ਨਹੀਂ। ਸਪੈਸ਼ਲ ਗਰਦਾਵਰੀਆਂ ਕਰਾਉਣੀਆਂ ਇੱਕ ਬਹਾਨਾ ਹੈ।
ਜੀ
ਕਿਆ ਉਦੋਂ ਨਹੀਂ ਸਾਨੂੰ ਦਿਖਦਾ ਵੀ ਸਾਡਾ ਕਿੰਨਾ ਜ਼ਿਮੀਂਦਾਰਾਂ ਦੀ ਜ਼ਮੀਨ ਚੱਲ ਗਈ? ਪਿੰਡ ਦਾ ਪਟਵਾਰੀ, ਪਿੰਡ ਦਾ ਲੰਬੜਦਾਰ, ਪਿੰਡ ਦਾ ਸਰਪੰਚ ਦੱਸ ਸਕਦਾ ਕਿ ਆਹ ਮੇਰੇ ਪਿੰਡ ਦੀ ਜ਼ਮੀਨ ਆ ਜਿਹੜੀ ਚੱਲ ਗਈ।
ਹੂੰ ਜੀ
ਇਲਾਕੇ ਦੇ ਲੋਕਾਂ ਦੀ ਜਿਹੜੀ, ਮੈਂ ਇਹ ਕਹਿੰਦਾ ਵੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜੇ ਅੱਜ ਸਾਡੀ ਕੋਈ ਫਸਲ ਮਰ ਗਈ ਪਾਣੀ ਨਾਲ, ਜ਼ਮੀਨ ਤਾਂ ਸਾਡੀ ਬਚ ਜਾਵੇ ਨਾ।
ਹੂੰ
ਹੁਣ ਸਾਡੀ ਜ਼ਮੀਨ ਨਹੀਂ ਬਚਿਆ ਕਰਦੀ।
ਬਿਲਕੁਲ
ਅਸਲ 'ਚ ਲੜਾਈ ਇਹ ਹੈ, ਜੇ ਜ਼ਮੀਨ ਨਹੀਂ ਬਚਦੀ ਤਾਂ ਅਸੀਂ ਕਿੱਥੋਂ ਸਿੱਧੇ ਹੋ ਜੂਗੇ?
ਹੂੰ ਜੀ
ਇਹ ਮੁਆਵਜ਼ਾ ਇਹਨਾਂ ਦਾ ਕੋਈ ਇੱਕ ਧੇਲਾ ਨਹੀਂ ਦੇਣਾ।
ਮੈਂ
ਮੈਂ ਐਨ ਵਾਅਦੇ ਨਾਲ, ਸ਼ਰਤ ਨਾਲ ਕਹਿੰਦਾ ਵੀ ਇੱਕ ਧੇਲਾ ਇਹਨਾਂ ਨੇ ਲੋਕਾਂ ਨੂੰ ਨਹੀਂ ਦੇਣਾ।
ਜੀ ਜੀ
ਇਹਨਾਂ ਨੇ ਜਿਹੜੇ ਪਿੱਛੇ ਨਹੀਂ ਦਿੱਤਾ, ਜਿਹੜੇ ਪਹਿਲਾਂ ਪਾਸ ਹੋਵੇ ਉਹ ਨਹੀਂ ਦਿੱਤੇ, ਹੁਣ ਇਹ ਕਿੱਥੋਂ ਦੇ ਦੂਗੇ?
ਅੱਛਾ ਢੇਰ ਸਾਹਿਬ, ਮੈਨੂੰ ਇਹ ਦੱਸੋ ਵੀ ਇਹ ਜਿਹੜਾ ਪਿਛਲਾ ਪਾਣੀ ਹੈ ਹੋਰ ਕਿੰਨੀ ਮਾਰ ਕਰੂਗਾ ਨਿਚਲੇ ਲੋਅਰ ਏਰੀਏ ਦੇ Punjab ਦੇ ਵਿੱਚ?
ਨਹੀਂ, ਹੁਣ ਪਾਣੀ ਜਿਹੜਾ ਡੈਮਾਂ ਤੇ, ਸਾਡਾ ਭਾਖੜਾ ਡੈਮ ਤੇ ਕੰਟਰੋਲ ਹੋ ਗਿਆ।
ਹੂੰ
ਪਾਣੀ ਪਿਛਲੇ ਕੱਲ੍ਹ ਤੋਂ ਜਿਹੜੀ ਆਮਦ ਘਟ ਗਈ ਤੇ ਉਹਨਾਂ ਨੇ ਜਿਹੜਾ 80,000 85,000 ਕਿਊਸਕ ਛੱਡਿਆ ਦਾ ਉਹ 70,000 ਕਰ ਲਿਆ।
ਜੀ ਹੂੰ
ਜੇ ਹੁਣ ਮੀਂਹ ਨਹੀਂ ਪੈਂਦੇ ਫਿਰ ਕੋਈ ਮਾਰ ਨਹੀਂ ਪੈਣੀ ਪਾਣੀ ਦੀ, ਜਿਹੜਾ ਲੋਕਾਂ ਦੀ ਜ਼ਿੰਦਗੀ ਆ ਆਮ ਵਾਂਗ ਚੱਲਣ ਲੱਗ ਪੈਣੀ।
ਜੀ ਹੂੰ ਹੂੰ
ਪਰ ਸਾਨੂੰ ਪ੍ਰਸ਼ਾਸਨ ਨੂੰ ਚਾਹੀਦਾ ਵੀ ਬਿਨਾਂ ਦੇਰੀ ਜਿਹੜੇ ਉਪਰਾਲੇ ਹੈ ਉਹ ਕਰੇ।
ਜੀ
ਮੰਤਰੀ ਆਪ ਛੱਕ ਦੇ ਬੋਰੀ ਇੱਕ ਬੱਠਲ ਘੱਟ ਚੱਕ ਲਵੇ, ਲੇਕਿਨ ਜਿਹੜਾ ਉਹਦਾ ਕਰਨੇ ਦਾ ਕੰਮ ਹੈ ਉਹ ਪਹਿਲਾਂ ਉਹ ਕੰਮ ਕਰੇ।
ਹੂੰ
ਲੋਕਾਂ ਦਾ ਬਿਜਲੀ ਪਾਣੀ ਦੀ ਸੁਵਿਧਾ ਜਿਹੜੀ ਹੈ ਉਹ ਚਾਲੂ ਕਰਾਵੇ ਤੇ ਲੋਕਾਂ ਨੂੰ ਜਿਹੜੇ ਮੁਆਵਜ਼ੇ ਦੀ ਜੇ ਗੱਲ ਕਹਿੰਦੇ ਹੈ ਤਾਂ ਅਸੀਂ ਦੇਖ ਲੈਂਦੇ ਵੀ ਕਿਆ ਮੁਆਵਜ਼ਾ ਦਿੰਦੇ ਲੋਕਾਂ ਨੂੰ।
ਜੀ। ਅੱਛਾ, ਸਰਕਾਰ ਦੇ ਕੋਈ MLA, ਕੋਈ ਮੰਤਰੀ ਇੱਥੇ ਲੋਕਾਂ ਤੱਕ ਪਹੁੰਚ ਕਰ ਰਹੇ ਨੇ?
ਨਹੀਂ, ਮੰਤਰੀ ਕਰ ਰਿਹਾ ਪਹੁੰਚ। ਮੰਤਰੀ ਉਦੋਂ ਤੋਂ ਜਿੱਦਣ ਤੇ ਹੜ੍ਹ ਲੱਗੇ ਵੇ ਹੈ ਉਹ ਲੱਗ ਰਿਹਾ ਆਪਣੇ ਕੱਪੜੇ ਲਵੇੜ ਰਿਹਾ।
ਹੂੰ ਜੀ
ਪਰ ਅਸਲ ਕਾਰਨ ਇਹ ਆ ਵੀ ਜਿਹੜੀਆਂ ਪਹਿਲਾਂ ਨਹਿਰਾਂ ਦੀ ਜਿੱਦਾਂ ਪਟੜੀਆਂ ਬੈਠੀਆਂ, ਉੱਥੇ ਇਹਨਾਂ ਨੇ ਇੱਕ ਧੇਲਾ ਜਿਹੜਾ ਉਹ ਨਹੀਂ ਖਰਚਿਆ।
ਜੀ ਹੂੰ
ਡਰੇਨਿੰਗਾਂ ਜਿਹੜੀਆਂ ਨਾਲ ਸੂਏ ਕੱਸੀਆਂ ਕੱਢੀਆਂ ਵਾ, ਡਰੇਨਸ ਕੱਢੀਆਂ ਵਾ ਪਾਣੀ ਦੇ ਵਾਧੂ ਪਾਣੀ ਜਾਣ ਨੂੰ, ਉਹਨਾਂ ਦੀ ਕੋਈ ਸਫਾਈ ਨਹੀਂ ਹੋਈ।
ਜੀ ਹੂੰ
ਉੱਥੇ ਅੜਾ ਹੋ ਗਿਆ, ਝਾੜੀਆਂ ਹੋ ਗਈਆਂ ਤੇ ਚੂਹੇ ਨੇ ਦੋੜਾਂ ਕੱਢ ਲਈਆਂ।
ਜੀ
ਤੇ ਜਦੋਂ ਨਹਿਰਾਂ 'ਚ ਪਾਣੀ ਛੱਡਣਾ ਲਾਜ਼ਮਨ ਤੌਰ ਤੇ ਜਿਹੜੀਆਂ ਸਲੇਬਾਂ ਬੈਠਣੀਆਂ ਦੀਆਂ।
ਹੂੰ ਹੂੰ
ਇਹ ਠੀਕ ਹੈ ਕਿ ਮੰਤਰੀ ਉਦਣ ਦਾ ਲੋਕਾਂ ਦੇ ਵਿੱਚ ਹੀ ਹੈ।
ਹੂੰ ਠੀਕ ਹੈ, ਧੰਨਵਾਦ ਤੁਹਾਡਾ ਢੇਰ ਸਾਹਿਬ, ਬਹੁਤ ਬਹੁਤ thank you.